ਰਾਤ ਜੀ ਸਾਡੀ ਬਹੁਤ ਔਖੀ ਮੇਰੀ ਘਰਾਤੀ ਚਾਰ ਰਾਤਾਂ ਵਰਗੀ ਸੀ ਮੈਨੂੰ ਪਤਾ ਵੀ ਮੈਂ ਆਪਣੇ ਬੱਚੇ ਤੋਂ ਬਿਨਾ ਕਿਵੇਂ ਰਾਤ ਕੱਟੀ ਐ ਮੈਂ ਸਾਰੀ ਰਾਤ ਸੁੱਤੀ ਨਹੀਂ ਹਾਂ ਹਾਂ ਬੜਾ ਬੜਾ ਖਾਣਾ ਵਰਪੀ ਦਾ ਬੜਾ ਮਕਾਨ ਹੋਰ ਬੀਜੀ ਮੱਕੇ ਦੇ ਲਈ ਲੋਕ ਚਾਹ ਪਾਲਸ ਨੇ ਵੀ ਜੁੜੀ ਹੈ ਹਾਂ ਟੀ ਨੇ ਬਹੁਤ ਕਮਾਨ ਕਰੀ ਸਾਡੀ ਸਾਰੀ ਸਟਾਫ ਨੇ ਇੱਕ ਮਿੰਟ ਬੇਟਾ ਅੱਗੇ ਕਰੋ ਮੈਡਮ ਮੈਡਮ ਇੱਕ ਟ੍ਰੀਟਮੈਂਟ ਟ੍ਰੀਟਮੈਂਟ चल <laughs> ਹਾਂ ਮੈਂ ਕਹਿੰਦਾ ਵੀ ਉਹ ਹੀ ਥਾਂ ਕੱਢ ਦੋ ਹਾਂ ਫੋਟੋ ਬਰਾਮੇ ਹਾਂਜੀ ਕੋਈ ਨਾ ਫਿਰ ਸਾਈਡ ਤੇ ਹੋ ਜਾਣਾ ਹਾਂਜੀ ਹਾਂਜੀ ਠੀਕ ਆ ਆ ਇਹਨੂੰ ਪਿੱਛੇ ਕਰ ਦਿਓ ਇੱਕ ਮਿੰਟ ਜੀ ਆ ਤੁਸੀਂ ਕਿੱਥੇ ਕਰ ਦੇਖੋ ਹਾਂ ਜਿੱਥੇ ਦੇਖੇ ਪਿੱਛੇ ਦੇਖੀਏ ਤੈ ਤਸਵੀਰਾਂ ਨੇ ਉਹ ਪਲ ਨੇ ਜਦੋਂ 7 ਸਾਲ ਦਾ ਮਾਸੂਮ ਪਵਕੀਰਤ ਆਪਣੇ ਘਰ ਪਹੁੰਚਿਆ ਬੀਤੇ ਦਿਨ ਉਸ ਨੂੰ ਅਗਵਾਕਰਾਂ ਦੇ ਵੱਲੋਂ ਜਿਹੜਾ ਕਿਡਨੈਪ ਕੀਤਾ ਗਿਆ ਸੀ ਘਰੋਂ ਹੀ ਉਸ ਨੂੰ ਕਿਡਨੈਪ ਕਰਕੇ ਲੈ ਗਏ ਸੀ ਤਾਂ ਤਸਵੀਰਾਂ ਹਰਪਾਲ ਸਿੰਘ ਚੀਮਾ ਐਸਐਸਪੀ ਨਾਲ ਉਹਨਾਂ ਦੇ ਖੰਨਾ ਜੋਤੀ ਯਾਦਵ ਬੈਂਸ ਪਹੁੰਚੇ ਨੇ ਔਰ ਹੋਰ ਪਿੰਡ ਦੇ ਲੋਕ ਔਰ ਇਹ ਤਸਵੀਰਾਂ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਕ ਪਰਿਵਾਰ ਤੇ ਕੀ ਬੀਤੀ ਹੋਵੇਗੀ ਜਦੋਂ ਉਹਨਾਂ ਦਾ 7 ਸਾਲ ਦਾ ਮਾਸੂਮ ਬੱਚਾ ਇਸ ਤਰ੍ਹਾਂ ਅਗਵਾ ਹੋ ਗਿਆ ਹੋਵੇ ਤਾਂ ਦੇਖੋ ਤੁਸੀਂ ਮਾਂ ਕਿਵੇਂ ਆਪਣੇ ਪੁੱਤ ਨੂੰ ਲਾੜ ਲਡਾਉਣ ਦੀ ਨਜ਼ਰ ਆ ਰਹੀ ਹੈ ਤਾਂ ਬੇਹਤ ਭਾਵੁਕ ਕਰਦੀਆਂ ਇਹ ਤਸਵੀਰਾਂ ਔਰ ਪੰਜਾਬ ਪੁਲਿਸ ਦਾ ਕਾਬਲੇ ਤਾਰੀਫ ਕਮ ਨਜ਼ਰ ਆਇਆ ਮਲੇਰਕੋਟਲਾ ਪੁਲਿਸ ਔਰ ਇਸ ਤੋਂ ਇਲਾਵਾ ਖੰਨਾ ਪੁਲਿਸ ਪਟਿਆਲਾ ਪੁਲਿਸ ਬਹੁਤ ਕਮਾਲ ਦਾ ਜਿਹੜਾ ਪੁਲਿਸ ਦਾ ਰੋਲ ਜਿਹੜਾ ਸਾਰਾ ਨਜ਼ਰ ਆਇਆ ਐਸਐਸਪੀ ਨਾਨਕ ਸਿੰਘ ਪਟਿਆਲੇ ਤੋਂ ਔਰ ਇਹ ਤਸਵੀਰਾਂ 100% ਗਾਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ ਪਰੇਸ਼ਾਨੀ ਜਿਵੇਂ ਲਵ ਮੈਰਿਜ ਵਸ਼ੀਕਰਨ ਪਤੀ ਪਤਨੀ